ਸੋਰਠਾ ਮਹਲਾ 5 ਪ੍ਰਭ ਕੀ ਸਰਣ ਸਗਲ ਪੈ ਲਾਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤ ਗੁਣ ਧਿਆਇਆ ਪ੍ਰਭ ਕੀ ਸਰਣ ਸਗਲ ਪੈਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦੇ ਆਲ ਹੋਆ ਪਾਰ ਬ੍ਰਹਮ ਸੁਵਮੀ ਪੂਰਾ ਸਤ ਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦੇ ਅਲਾ ਗੁਣ ਗਾਓ ਰੰਗ ਰਤਾ ਰਹਾ ਸਤ ਗੁਰ ਨਾਮ ਨਿਦਾਨਿ ਦਰੜਾਇ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਆਪਣੋ ਕਰਨੀਨਾ ਮਨਵਸਿਆ ਅਬਨਾਸੀ ਤਾਕੋ ਬਿਗਨ ਨਾ ਕੋ ਲਗੈ ਜੋ ਸਤਗੁਰੇ ਆਪਣੈ ਰਖੈ ਚਰਨ ਕਮਲ ਬਸੇ ਹਿਰਦ ਅੰਤਰ ਅੰਮ੍ਰਿਤ ਹਰ ਰਸ ਚਾਖੈ ਕਰ ਸੇਵਾ ਸਿਵਕ ਪ੍ਰਭ ਆਪਣੀ ਜਿਨ ਪੂ ਮਨ ਕੀ ਅਛਿ ਪੂਜਾਈ ਨਾਨਕ ਦਾਸ ਤਾ ਕੈ ਬਲੇ ਹਰੈ ਜਿਨ ਪੂਰਨ ਪੈਦਰਖਾਈ ਕਰ ਸੇਵਾ ਸੇਵਕ ਪ੍ਰਭੇ ਆਪਣੇ ਜਨ ਮਨ ਕੀ ਇਸ਼ ਪੁਜਾਈ ਨਾਨਕ ਦਾਸ ਤਾ ਕੈ ਬਲਿਹਾਰੈ ਜਨ ਪੂਰਨ ਪੈ ਦਰਖਾਈ ਵਾਹਿਗੁਰੂ ਜੀ ਕਾ ਖਾਲਸਾ ji fate